ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ ਤੰਦਰੁਸਤੀ ਯੋਗ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਮੀਰਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਲੱਗਦੀ ਪੱਟੀ, ਬਲਵਿੰਦਰ ਦੇ ਫਾਰਮ ਤੇ ਪਹੁੰਚੇ ਹਾਂ। ਵਧੇਰੇ ਜਾਣਕਾਰੀ ਲੈ ਕੇ ਦਿੰਨੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ ਤੇ ਕਰਦੇ ਹਾਂ ਗੱਲਬਾਤ। ਬਾਈ ਬਲਵਿੰਦਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕੀ ਹਾਲ, ਠੀਕ ਜੀ?
ਵਧੀਆ ਵਧੀਆ, ਕਿਰਪਾ ਜੀ।
ਹੋਰ ਸੁਣਾਓ?
ਬਹੁਤ ਵਧੀਆ।
ਕਿਰਪਾ ਰੱਬ ਦੀ।
ਹਾਂਜੀ ਹਾਂਜੀ।
ਠੀਕ ਹੈ, ਐਡਰੈਸ ਕਰੀਏ ਨੋਟ।
ਪਿੰਡ ਮੀਰਕੇ ਜੀ।
ਅੱਛਾ ਜੀ।
ਤਹਿਸੀਲ ਪੱਟੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ ਜੀ।
ਮੋਬਾਈਲ ਨੰਬਰ ਜੀ?
950990।
ਹਾਂਜੀ।
2003 ਜੀ।
ਵਾਹ ਜੀ ਵਾਹ।
ਹਾਂਜੀ।
2003।
ਹਾਂਜੀ।
ਤੇ ਮੈਂ ਤੋਂ ਸ਼ੁਰੂਆਤ ਕਰੀ ਹੈ ਨਾ?
ਪਹਿਲੇ ਸੂਏ ਜੀ।
ਪਹਿਲੇ ਸੂਈ ਆ?
ਹਾਂਜੀ।
ਕੋਲ ਦੁੱਧ ਕਿੰਨਾ ਪੱਕਾ?
ਦੁੱਧ 9 ਕਿਲੋ ਹਾਜ਼ਰ ਜੀ।
ਬੱਚਾ ਕੀ ਆ ਗਿਆ?
ਬੱਚਾ ਮਗਰ ਕੱਟੀ ਜੀ।
ਕੱਟੀ ਕਿਹੜੀ ਆ ਗਈ?
ਆਹ ਜਿਹੜੀ ਉਰਲੀ।
ਆ ਜਿਹੜੀ ਉਰਲੀ ਆ ਕੱਟੀ ਆ ਗਈ ਹਨਾ?
25 ਦਿਨ ਮਹੀਨੇ ਦੀ ਸੂਈ।
ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ।
ਤੇ 9 ਕਿਲੋ ਦੁੱਧ ਆ।
ਹਾਂਜੀ।
ਤੇ ਪਹਿਲਾ ਸੂਆ ਹੀ ਸੂਈ ਹੋਈ ਆ।
ਹਾਂਜੀ।
ਖੋਲ ਦੋ। ਲਓ ਜੀ, ਥਣ ਥੂਣ ਸੱਜਣੋ ਚੰਗਾ, ਨੋਕ ਵਾਲਾ ਥਣ ਆ ਤੇ ਚੰਗੀ ਆ ਜਿੰਨੀ ਵੀ ਹੈਗੀ ਆ।
ਮੋਗੇ ਵਰਗੀ।
ਠੀਕ ਹੈ ਜੀ। ਹੁਣ ਗਰਮੀ ਆ ਗਈ ਆ, ਲੱਸੀ ਪਾਣੀ ਦੀ ਲੋੜ ਹੈ, ਚਾਹ ਪਾਣੀ ਦੀ, ਤੇ ਉਹ ਇਹਨਾਂ ਕਰਮਾਂ ਵਾਲੀਆਂ ਨੇ ਪੂਰਾ ਜਿਹੜਾ ਕੀਤੀ ਜਾਣਾ, ਜਲ ਪਾਣੀ ਬਣਾਈ ਜਾਣਾ। ਠੀਕ ਹੈ ਜੀ, ਲੈ ਆਓ, ਲੈ ਆਓ ਭਾਈ ਬਲਵਿੰਦਰ।
ਦੰਦੀ ਸੰਧੂ ਸਾਹਿਬ ਫੁੱਟਬਾਲ ਆ ਕੋਈ ਆ।
ਹਾਂ, ਪੂਰੀ ਠੁੱਕੀ ਪਈ ਹਨਾ?
ਹਾਂਜੀ ਹਾਂਜੀ।
ਬਾਂਦੀ ਥਾਂਦੀ ਚੰਗੀ ਆ। ਲਓ ਜੀ, ਤੋਰਾ ਤਾਰਾ ਵੀ ਚੰਗਾ ਝੋਟੀ ਦਾ। ਆਹ ਕੱਟੀ ਆ ਗਈ ਜੀ। ਬਾਈ ਬਲਵਿੰਦਰ ਜੀ, ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦਈਏ?
ਛੋਟਾ ਜਿਹਾ ਮੁੱਲ ਸੰਧੂ ਸਾਹਿਬ।
ਹਾਂਜੀ।
75,000 ਦੀ ਦੇ ਦਈਏ।
ਉਹ ਚੋਂ ਮਾਨ ਪਿਆਰ?
ਤੁਸੀਂ ਦੱਸ ਦਿਓ ਜੀ।
ਆਪੇ ਕਰ ਦਿਓ ਜੀ।
ਹਾਂਜੀ।
ਆਪੇ ਕਰ ਦਿਓ ਜੀ।
ਮੈਂ ਤੇ ਨਾ 75 ਦੀ ਦੇਈਏ ਜੀ।
ਨਹੀਂ ਜੀ, ਕਰ ਦਿਓ ਖੁੱਲਾ।
70,000 ਦੀ ਦੇ ਦਈਏ।
ਜੈਸਨ ਹੋਈ?
ਹਾਂਜੀ।
ਜੈਸਨ ਹੋਈ ਤੇ ਜਾਂ ਉੱਚ ਹੋ ਜਾਊਗਾ।
2000 ਸੰਧੂ ਸਾਹਿਬ ਛੱਡ ਦਈਏ।
ਅੱਛਾ।
68,000 ਦੀ।
68?
ਹਾਂਜੀ।
ਅੱਛਾ।
ਹਾਂਜੀ।
ਹੋਰ ਕਰ ਦਿਓ।
ਨਹੀਂ, ਹੋਰ ਨਹੀਂ ਜੀ।
67 ਕਰ ਦਿਓ।
ਨਹੀਂ, ਬਹੁਤਾ ਧੱਕਾ ਜੀ।
ਧੱਕਾ ਹੁੰਦਾ?
ਹਾਂਜੀ।
67 ਨਾਲ ਨਹੀਂ ਹੁੰਦਾ, 1000 ਛੱਡਣਾ।
ਚਲੋ ਛੱਡ ਦਿਓ।
ਇਹ ਨਿੱਕੀ ਝੋਟੀ ਆ ਕੀ ਹਨਾ?
ਹਾਂਜੀ। ਇਹਦਾ ਕੱਟਾ ਉਹ ਜੀ।
ਇਹਦੇ ਕੋਲ ਆ ਪਤਲਾ।
ਹਾਂਜੀ।
ਇਹ ਵੀ ਕੋਈ ਮਹੀਨੇ ਕੁ ਦਾ ਹੀ ਹੈਗਾ ਹਨਾ?
ਇਹ ਡੇਢ ਮਹੀਨੇ ਦਾ ਜੀ।
ਹਾਂ, ਮਹੀਨੇ ਡੇਢ ਮਹੀਨੇ ਦਾ ਹੈਗਾ। ਹਾਂ।
ਦੁੱਧ ਹਾਜ਼ਰ 7 ਕਿਲੋ ਜੀ।
ਠੀਕ ਆ।
ਪਹਿਲੇ ਸੂਏ ਜੀ ਇਹ ਵੀ।
ਪਹਿਲਾ ਪਲੂਣੀ।
ਹਾਂਜੀ।
ਥਣ ਚੰਗਾ ਲੱਗਾ ਇਹਨੂੰ ਵੀ, ਹਨਾ?
ਹਾਂਜੀ। ਇਹ ਮੀਣੀ ਢਾਕ ਤਲਵਾਰੀ ਜਿਹਨੂੰ ਆਪਾਂ ਆਖ ਦਿੰਦੇ ਹਾਂ।
ਹਾਂ, ਢਾਲੀ।
ਹਾਂਜੀ।
ਢਾਲੀ।
ਹਾਂਜੀ।
ਹਨਾ?
ਇੱਕ ਸਿੰਗ ਮੀਣਾ।
ਹਾਂ, ਹਿਲਦਾ ਹਨਾ?
ਹਾਂਜੀ, ਹਿੱਲਦਾ।
ਸੱਜਣੋ ਇਹ ਸਿੰਗ ਆ।
ਹਾਂ।
ਇੱਕ ਮਹੀਨਾ ਠਾਹ ਨੂੰ ਹਿਲਦਾ ਤੇ ਨਹੀਂ ਹਿਲਦਾ?
ਮਾੜਾ ਜਿਹਾ ਹਿੱਲਦਾ।
ਠੀਕ ਹੈ, ਥੋੜਾ ਹੀ ਹੈ। ਪਹਿਲਾ ਸੂਆ ਹੀ ਸੂਈ ਆ।
ਪਹਿਲਾ ਸੂਆ।
ਹਾਂ, ਲਾਇਓ ਜੀ। ਲੈ। ਪਹਿਲਾਂ ਕੱਟੀ ਆ ਗਈ ਬਾਬਾ ਜੀ ਦੇ ਫਾਰਮ ਤੇ। ਤੇ ਬਾਈ ਜੀ, ਫਿਰ ਇਹਦੀ ਕੀਮਤ ਕੀ ਕਰਤੀ?
ਕੀਮਤ ਨਿੱਕਾ ਜਿਹਾ ਸੰਧੂ ਸਾਹਿਬ।
ਅੱਛਾ, ਕਿੰਨਾ ਹੈਗਾ?
ਹਾਂਜੀ। ਮੁੱਲ ਸੰਧੂ ਸਾਹਿਬ 65,000, 60 ਦੀ ਦੇ ਦੇਈਏ।
ਅੱਛਾ, ਉਹ ਚੋਂ ਵੀ ਤੂੰ ਕਰ ਦੇਣਾ 2000, ਉਹ ਚੋਂ ਵੀ 2000 ਹੀ ਕਰ ਦੇਣਾ ਤੂੰ।
ਹਾਂਜੀ। 58,000 ਦੀ ਜਾਂਦੀ ਯਾਰ।
ਗਿਆਨ ਦੀ 57 ਦੀ।
ਨਹੀਂ, 1000 ਹੁਣ ਛੱਡੀ। 57 ਦੀ।
ਵਾਹ, ਨਹੀਂ ਦੇਣੀ।
ਪਰ ਦਊਗਾ ਨਹੀਂ ਸੰਧੂ ਸਾਹਿਬ, ਵੇਖੋ ਕੋਈ ਸੀਲ ਠੰਡੀ।
ਹਾਂ, ਦੁੱਧ ਕੋਲ ਕਿੰਨਾ ਦੱਸਿਆ ਪੱਕਾ?
ਦੁੱਧ 7 ਕਿਲੋ।
7 ਕਿਲੋ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਵੀ ਸੂਈ
ਇਹ ਸੂਈ ਤਾਜੀ ਆ, ਬੱਚਾ ਗਿਆ ਜੇ ਮਰ।
ਆਹ ਬੂਚੀ ਬਣ ਗਈ ਹਨਾ ਸੱਜਣੋ, ਆ ਬੂਛੀ ਬਣ ਗਈ, ਟੰਗੀ ਪਈ ਸਾਹਮਣੇ ਤੇ ਇਹ ਤੇ ਮਿਲਦੀ ਆ ਦੋਵੇਂ ਟਾਈਮ ਹਨਾ।
ਬੂਸ਼ੀ ਤੇ ਮਿਲਦੀ ਜੀ। ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਠੀਕ ਹੈ। ਤੇ ਦੁੱਧ ਕੋਲ ਕਿੰਨਾ?
ਦੁੱਧ 8 ਕਿਲੋ ਸੰਧੂ ਸਾਹਿਬ।
8 ਕਿਲੋ ਦੁੱਧ ਹਨਾ।
ਹਾਂਜੀ ਹਾਂ।
ਠੀਕ ਆ। ਲਓ
ਇਸੇ ਤੇ ਮਿਲਦੀ ਹੈ ਜੀ।
ਬੂਛੀ ਤੇ।
ਹਾਂਜੀ।
ਠੀਕ ਆ, ਲੈ ਆਈਏ। ਚੰਗੀ ਆ ਚਰੀ, ਜਿੰਨੇ ਜੋਗੀ ਹੈਗੀ ਆ ਸੱਜਣੋ, ਬੂਛੀ ਤੇ ਹੀ ਮਿਲਦੀ ਆ ਕਰਮਾਂ ਵਾਲੀ। 8 ਕਿਲੋ ਦੁੱਧ ਕੋਲ ਆ ਤੇ ਆ ਬੂਚੀ ਸਾਹਮਣੇ ਵੇਖ ਰਹੇ ਜੇ। ਤੇ ਬਾਈ ਜੀ, ਫਿਰ ਇਹਦੀ ਕੀਮਤ
ਮੁੱਲ ਸੰਧੂ ਸਾਹਿਬ ਟੋਕਰਾਂ ਵਾਲਾ ਹੀ ਹੋਣਗੇ ਜੀ।
ਕਿੰਨਾ?
ਬੱਚਾ ਮਰ ਗਿਆ ਹੈ।
ਹਾਂਜੀ, ਠੀਕ ਆ।
ਹਾਂਜੀ। ਮੁੱਲ 60,000 ਕਰ ਦਈਏ।
ਅੱਛਾ, ਉਹ ਚੋਂ
ਹਾਂਜੀ। ਉਹਦੇ ਚੋਂ ਸੰਧੂ ਸਾਹਿਬ 2000 ਛੋਟ ਕਰੀਏ।
5 ਹੀ ਕਰ ਦਈਏ।
55 ਦੀ ਧੱਕਾ ਹੋ ਜਾਣਾ ਜੀ।
ਜੈਸ ਨੋਈ ਜਾਣ ਦੇ, ਹੁਣ ਵਜਨ ਹੋ ਗਿਆ, ਜਾਣ ਦੇ।
ਚਲੋ ਸੰਧੂ ਸਾਹਿਬ ਜਾਣ ਦਿਓ ਜੀ। ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਈ ਚੌਥੇ ਨੰਬਰ ਤੇ ਸੂਈ, ਇਹਦਾ ਬੱਚਾ ਆ ਜਿਹੜੀ ਆ ਕੱਟੀ ਆ ਗਈ ਕਾਲੀ।
ਇਹਦੀ ਕੱਟੀ ਆ ਜੀ। ਹਾਂਜੀ ਹਾਂਜੀ। 2-2.5 ਮਹੀਨੇ ਦੀ। ਹਾਂਜੀ ਹਾਂਜੀ।
ਹੈਗੀ ਆ, ਹੈਗੀ ਆ। ਕਿੰਨਾ ਦੁੱਧ ਕੋਲ?
ਦੁੱਧ 8 ਕਿਲੋ, 7 ਕਿਲੋ ਦੀ ਗਰੰਟੀ ਜੀ।
ਠੀਕ ਹੈ, 7 ਕਿਲੋ ਪੱਕਾ।
ਹਾਂਜੀ।
ਤੀਜਾ ਸੂਆ ਆਊਗੀ।
ਤੀਜਾ ਸੂਆ ਜੀ।
ਥਣ ਥੁਣ ਓਕੇ ਭਰਾ?
ਮੈਂ ਨਾ ਪੋਲਾ ਭੂ ਕਰ ਗਈ।
ਅੱਛਾ, ਬਰਾਬਰ ਹੈ।
ਹਾਂਜੀ, ਬਰਾਬਰ। ਚੋਣ ਚਾਣ ਬਹੁਤ ਵਧੀਆ ਜੀ।
ਅੱਛਾ, ਕੱਦ ਵਾ ਚੰਗਾ ਵੱਡਾ ਕਾ ਕੱਟੀ ਕੱਟੀ ਤੇ।
ਹਾਂਜੀ। ਪੂਰਾ ਵਧੀਆ ਜੀ। ਦੋਵੇਂ ਟਾਈਮ ਕੱਟੀ ਤੇ ਮਿਲਦੀ ਹੈ ਜੀ। ਹਾਂਜੀ ਹਾਂ।
ਠੀਕ ਹੈ, ਤੋਰ ਦੇ।
ਮਗਰ ਹੋ ਜਾ ਮਰਾ ਡਰਦੀ।
ਲਓ ਜੀ,
ਹਾਂਜੀ।
ਲੈ ਆਓ ਜੀ।
ਮੈਂ ਚੰਗੀ ਵੱਡੀ ਹੈ ਨਾ, ਵੱਡੀ ਆ ਪੂਰੀ।
ਬਹੁਤ ਜ਼ਿਆਦਾ ਕਾਲੀ ਸ਼ਾਹ ਜੀ। ਹੋਰ ਹੋਰ ਆ ਜੀ।
ਕੱਦ ਕੁੱਦ ਵੀ ਚੰਗਾ ਵੱਡਾ, ਥਣ ਵੀ ਚੰਗੇ ਲੱਗੇ ਆ ਨੋਕ ਵਾਲੇ। ਤੇ ਇਹਦੀ ਕੀਮਤ ਦੀ ਗੱਲ ਕਰੀਏ, ਕਿੰਨੇ ਦੀ ਦੇ ਦਈਏ?
ਇਹ ਸੰਧੂ ਸਾਹਿਬ, ਜੇ ਤੇ ਭੈਣ ਭਰਾ ਸਿਰ ਨਾ ਨਾ ਖਪਾਵੇ, ਆਪਾਂ ਇੱਕੋ ਮੁੱਲ ਹੀ ਕਰਨਾ ਦਾ।
ਅੱਛਾ। ਅੱਛਾ।
ਜੇ ਤਾਂ ਕੱਟੀ ਛੱਡ ਜੇ, ਫਿਰ 57 ਦੀ।
ਆਹੋ। ਅੱਛਾ।
ਜੇ ਕੱਟੀ ਲੈ ਜੇ, ਫਿਰ 62,000 ਦੀ।
ਬਾਹਰ ਆ, ਕੱਟੀ ਸਣੇ ਦੋ।
ਹਾਂਜੀ।
ਕੱਟੀ ਸਣੇ ਦੋ।
ਕੱਟੀ ਸਮੇਤ ਸਾਰੀ 60,000 ਦੀ।
ਕੱਟੀ ਸਮੇਤ 60,000 ਦੀ ਦੇਣੀ ਆ।
ਜੈਸ ਨੋ ਹੀ। ਹਾਂਜੀ। ਦੇਣੀ ਆ।
ਠੀਕ ਹੈ।
ਹਾਂਜੀ।
ਕੋਈ ਸਿਰ ਨਾ ਖਪਾਵੇ।
ਹਾਂ।
ਤੇ ਗਾਂ ਆ ਗਈ ਇੱਕ ਜਰਸੀ।
ਗਾਂ ਸੰਧੂ ਸਾਹਿਬ, ਇਹ ਜਰਸੀ ਕ੍ਰਾਸ ਜੀ।
ਖੋਲ ਲਿਆਓ ਬਾਹਰ ਨੂੰ, ਕੱਢ ਲਿਆਓ।
ਹਾਂਜੀ, ਦਿਨ ਲੈ ਜੂ 15।
15।
ਹਾਂਜੀ।
ਥਣ ਚੰਗਾ ਲੱਗਾ।
ਪੂਰਾ ਵਧੀਆ ਸੰਧੂ ਸਾਹਿਬ, ਪੂਰੀਆਂ ਸੀਲੀਆਂ ਸੂਲੀਆਂ ਬਹੁਤ ਸੋਹਣੀਆਂ ਨੇ।
ਢਿੱਲ ਚੰਗੀ ਪਈ ਹੈ ਜੀ, ਹਨਾ।
ਹਾਂਜੀ। ਇਹਦਾ ਸੰਧੂ ਸਾਹਿਬ ਪੂਰਾ ਮਗਰ ਮੱਛ ਮਾਰੂਗੀ।
ਠੀਕ ਹੈ, ਬਾਹਰ ਲੈ ਆਓ।
ਹਾਂ, ਪਾਣੀ ਪੀ।
ਚਲੋ ਤੋਰ ਦੋ ਬਾਹਰ ਨੂੰ। ਪਾਣੀ ਪੀ ਪੀ ਕੇ ਗਾਂ ਰੱਜ ਗਈ। ਹਾਂ ਬਾਈ, ਵਾਹ। ਤੂੜੀ ਫਿਰ ਬਣ ਗਈ ਅੱਜ ਸਾਰੀ?
ਬਣ ਗਈ, ਬਣ ਗਈ ਜੀ।
ਠੀਕ ਆ, ਤੂੜੀ ਨੂੰ ਰੁੱਝ।
ਸਾਰਾ ਸਿਆਲ ਦਾ ਬੰਨ੍ਹ ਆ ਸੰਧੂ ਸਾਹਿਬ ਆਪਣਾ।
ਹਾਂ ਹਾਂ ਹਾਂ, ਠੀਕ ਆ,
ਹਾਂਜੀ, ਕਰਮਾਂ ਵਾਲੀਆਂ ਨੇ ਖਾਣੀ ਆ। ਇਹ ਆ ਵੇਖੋ, ਠੰਡੀ ਐਡੀ ਜ਼ਿਆਦਾ ਗੱਲਾਂ ਚ।
ਠੀਕ ਆ, ਠੀਕ ਆ। ਇੱਥੇ ਬੰਦ, ਇੱਥੇ ਵਿਖਾ ਵਖੂ ਦਈਏ ਹਨਾ।
ਆ ਵੇਖੋ। ਹਾਂਜੀ, ਆ ਵੇਖੋ।
ਚੰਗੀ ਆ, ਸੀਲ ਹਨਾ।
ਹਾਂ ਹਾਂ, ਭਾਵੇਂ ਨਿਆਣਾ ਚੋਈ ਜਾਵੇ, ਗੱਲ ਹੀ ਕੋਈ ਨਾ।
ਹਾਂ, ਠੀਕ ਹੈ, ਠੀਕ ਆ।
ਹੈਂ, ਕਿਤੇ ਕਰਮਾਂ ਵਾਲੀ ਕਿਤੇ।
ਕਿੰਨੇ ਕੁ ਦੀ ਦੇ ਦੇਣੀ ਬਾਈ?
ਇਹ ਸੰਧੂ ਸਾਹਿਬ ਮੁੱਲ ਤੇ 40,000 ਕਰਦੇ ਆ, ਤੁਸੀਂ ਦੱਸ ਦਿਓ ਬਾਕੀ।
ਅੱਛਾ, 35 ਦੀ ਜੈਸ ਨੋ ਕਰ ਦਈਏ।
ਹਾਂਜੀ, ਮੈਂ ਨਾ ਜ਼ਿਆਦਾ ਨਾ ਕਰੀਏ ਥੋੜਾ ਜਿਹਾ।
35 ਦੀ ਜੈਸ ਨੋ ਕਰ ਦਈਏ। ਹੋਰ ਕਰ ਦਈਏ, ਹੋਰ ਕਰ ਦੇ।
ਹੈਂ, ਨਹੀਂ, ਥੋੜਾ ਜਿਹਾ ਵਧਾਈਏ,
ਇਹ 36 ਕਰ ਦਈਏ।
36 ਕਰੀਏ।
ਨਹੀਂ, 35 ਜਾਣ ਦੇ ਫਿਰ, ਕਹਿ ਜਿਹੜਾ ਕਹਿਤਾ ਹੁਣ ਉਹ ਤੋਂ ਕੀ ਕਰਨਾ ਹਨਾ।
ਚਲ ਜਾਣ ਦੇ, ਕੋਈ ਨਹੀਂ ਫਿਰ। ਚੱਲ ਕਹਿ ਤਾ, ਕਹਿ ਤਾ, ਪਰ ਸੰਧੂ ਸਾਹਿਬ ਦਊਗਾ ਨਹੀਂ।
ਨਹੀਂ ਦਿੰਦਾ, ਨਹੀਂ ਦਿੰਦਾ।
ਹੈਂ, ਹਾਂ ਹਾਂ, ਹੈਗੀ ਵਹਿੜਾ ਜੇ ਫਿਰ, ਹੈਗੀ ਵਹਿੜਾ ਜੇ।
ਚੱਲ ਦੋ ਗਲੀ ਭੰਨ, ਗਰਮੀ ਆ ਗਈ ਆ ਹੁਣ, ਇਹੋ ਹੀ ਕਾਮਯਾਬ ਰਹਿਣੀ ਆ।
ਹਾਂਜੀ, ਹੈਗੀਆਂ ਵਹਿੜਾ ਜੀ।
ਵਹਿੜਾਂ 'ਚ ਆ, ਸੂਆ ਕੋਈ ਦੂਜਾ ਹੀ ਹੋਊਗੀ, ਸੂਆ ਹੋਊ। ਸੱਜਣੋ, ਇਹੋ ਪਸ਼ੂ ਆ ਬਲਵਿੰਦਰ ਦੇ ਫਾਰਮ ਤੇ, ਤੇ ਆਪਣੀ ਨਰਖ ਪਰਖ ਤਸੱਲੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।